ਅਹਿਮ ਮਕਸਦ ਇਹ ਹੈ ਜੀ ਵੀ ਅੱਜ ਤੱਕ ਆਪਣੇ ਪੰਜਾਬ ਦੇ ਵਿੱਚ ਜਿਹੜੀ ਸਮਾਜਵਾਦੀ ਪਾਰਟੀ ਦਾ ਆਗਾਜ਼ ਹੋਇਆ, ਅੱਜ ਤੋਂ ਸਮਾਜਵਾਦੀ ਪਾਰਟੀ ਜਿਹੜੀ ਹੈ ਹਰ ਆਮ ਪਬਲਿਕ ਦੇ ਵਿੱਚ ਵਿਚਰੇਗੀ। ਹਰ ਪਬਲਿਕ ਦਾ ਜਿਹੜਾ ਸੁੱਖ ਦੁੱਖ ਉਹ ਅੱਜ ਤੋਂ ਬਾਅਦ ਸਮਾਜਵਾਦੀ ਪਾਰਟੀ ਦਾ ਹੋਵੇਗਾ ਅਤੇ ਪੰਜਾਬ ਦੇ ਹਰ ਘਰ ਤੱਕ ਜਲਦ ਤੋਂ ਜਲਦ ਇਸ ਪਾਰਟੀ ਦਾ ਵਿਚਾਰਧਾਰਾ, ਇਸ ਪਾਰਟੀ ਦਾ ਨਾਮ ਅਤੇ ਸ੍ਰੀ ਕਾਂਸੀ ਰਾਮ ਜੀ ਦੀ ਜਿਹੜੀ ਸੋਚ ਪਿਛਲੇ ਸਮੇਂ ਦੇ ਵਿੱਚ ਉੱਠੀ ਸੀ ਅਤੇ ਉਹ ਦਬੀ ਗਈ ਸੀ, ਅਤੇ ਉਸ ਸੋਚ ਨੂੰ ਦੁਬਾਰੇ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਮੈਂ ਇਸ ਪਾਰਟੀ ਦਾ ਆਗਾਜ਼ ਕੀਤਾ ਅਤੇ ਪੰਜਾਬ ਦੇ ਵਿੱਚ ਇਹ ਪਾਰਟੀ ਆ ਚੁੱਕੀ ਹੈ। ਅਤੇ ਹੁਣ ਹਰ ਇਲੈਕਸ਼ਨ, ਚਾਹੇ ਉਹ ਵਿਧਾਨ ਸਭਾ ਦਾ ਹੋਵੇ, ਚਾਹੇ ਉਹ ਐਮ ਸੀ ਦਾ ਹੋਵੇ, ਚਾਹੇ ਉਹ ਨਗਰ ਨਿਗਮ ਦਾ ਹੋਵੇ, ਸਾਡੀ ਪਾਰਟੀ ਉਹਦੇ ਵਿੱਚ ਆਪਣੀ ਨਾਮਜ਼ਦਗੀ ਦਰਜ ਕਰਾਏਗੀ ਅਤੇ ਸਾਡੀ ਪਾਰਟੀ ਹਰ ਘਰ ਤੱਕ ਜਾਏਗੀ।
ਪੰਜਾਬ ਦੇ ਵਿੱਚ ਪਹਿਲਾਂ ਵੀ ਬਹੁਤ ਪਾਰਟੀਆਂ ਆਈਆਂ, ਪਰ ਉਹ ਖਾਸ ਕੋਈ ਪੰਜਾਬ ਦੇ ਵਿੱਚ ਆਪਣਾ ਕਰਤੱਵ ਦਿਖਾਉਣ ਦੇ ਵਿੱਚ ਫੇਲ ਰਹੀਆਂ ਨੇ। ਪਰ ਲੇਕਿਨ
ਦੇਖੋ, ਮੈਂ ਤਾਂ ਸਿਰਫ ਫਿਲਹਾਲ ਇੰਨੀ ਹੀ ਗੱਲ ਕਹਾਂਗਾ ਕਿ ਜਿਹੜੇ ਆਏ ਨੇ ਉਹ ਕੀ ਕਰਕੇ ਗਏ ਨੇ, ਕੀ ਨਹੀਂ ਕਰਕੇ ਗਏ, ਆਮ ਲੋਕਾਂ ਦੇ ਸਾਹਮਣੇ ਹੈਗਾ। ਆਮ ਲੋਕਾਂ ਨੂੰ ਉਹਨਾਂ ਦੇ ਬਾਰੇ ਪਤਾ ਹੈ ਕਿ ਉਹਨਾਂ ਨੇ ਅੱਛਾ ਕੀਤਾ ਜਾਂ ਮਾੜਾ ਕੀਤਾ। ਮੈਂ ਕਿਸੇ ਨੂੰ ਕੁਛ ਨਹੀਂ ਇਸ ਵਿਸ਼ੇ 'ਤੇ ਨਹੀਂ ਕਹੂੰਗਾ, ਪਰ ਇੰਨਾ ਜ਼ਰੂਰ ਕਹੂੰਗਾ ਕਿ ਮੈਂ ਬਹੁਤ ਜਲਦ ਹੀ ਪੰਜਾਬ ਦੇ ਵਿੱਚ ਕੁਛ ਇਹੋ ਜਿਹਾ ਕਰੂੰਗਾ ਜਿਸ ਤੋਂ ਪੰਜਾਬ ਦਾ ਹਰ ਵਿਅਕਤੀ ਪ੍ਰਭਾਵਿਤ ਹੋਵੇਗਾ ਅਤੇ ਹਰ ਵਿਅਕਤੀ ਜਿਹੜਾ ਅੱਜ ਇਹ ਕਹਿੰਦਾ ਕਿ ਰਾਜਨੀਤੀ ਬਹੁਤ ਚੰਗੀ ਚੀਜ਼ ਨਹੀਂ ਹੈਗੀ ਜਾਂ ਰਾਜਨੀਤਿਕ ਲੋਕਾਂ ਨੇ ਸਾਡੇ ਦੇਸ਼ ਨੂੰ ਲੁੱਟ ਲਿਆ, ਖਾ ਲਿਆ, ਕੁਛ ਵੀ ਕਰ ਲਿਆ, ਮੈਂ ਇਹ ਨਹੀਂ ਕਹੂੰਗਾ। ਮੈਂ ਸਿਰਫ ਲੋਕਾਂ ਤੋਂ ਪਿਆਰ ਪਾਊਂਗਾ ਅਤੇ ਲੋਕਾਂ ਨੂੰ ਪਿਆਰ ਦਊਂਗਾ ਅਤੇ ਲੋਕਾਂ ਦਾ ਹਰ ਕੰਮ ਕਰਵਾਊਂਗਾ। ਮੈਂ ਸਿਰਫ ਆਪਣੇ ਬਾਰੇ ਕਹਿ ਸਕਦਾ ਕਿ ਮੈਂ ਕੀ ਕਰ ਸਕਦਾ। ਮੈਨੂੰ ਸਿਰਫ ਇੰਨਾ ਪਤਾ ਕਿ ਮੈਂ ਇੱਕ ਲੋਕਾਂ ਦਾ ਸੇਵਾਦਾਰ ਹੋ ਕੇ ਹੀ ਇਸ ਉਹਦੇ ਵਿੱਚ ਆਇਆ।
ਪੰਜਾਬ ਪੰਜਾਬ 'ਚ ਅਹਿਮ ਮੁੱਦੇ ਕੀ ਲੱਗਦੇ ਨੇ, ਲੋਕਾਂ ਦੀ ਕਿਆ ਮੰਗ ਲੱਗਦੀ ਹੈ ਤੁਹਾਨੂੰ?
ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਬੇਰੁਜ਼ਗਾਰੀ ਹੈ। ਪੰਜਾਬ 'ਚ ਕੀ, ਉਹ ਸਾਰੇ ਹਿੰਦੁਸਤਾਨ 'ਚ ਹੀ ਹੈਗਾ। ਸਭ ਤੋਂ ਪਹਿਲਾਂ ਅਤੇ ਸਭ ਤੋਂ ਵੱਡਾ, ਜਦੋਂ ਸਾਡੇ ਘਰ ਦੀ ਬੇਰੁਜ਼ਗਾਰੀ ਖਤਮ ਹੋ ਜਾਏਗੀ ਤਾਂ ਸ਼ਾਇਦ ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਮਿਲੀਆਂ ਉਹ ਅਸੀਂ ਆਪਣੇ ਜ਼ਰੀਏ ਉਹਨਾਂ ਨੂੰ ਪ੍ਰਾਪਤ ਕਰਵਾ ਸਕਦੇ ਹਾਂ। ਅਤੇ ਮੇਰਾ ਸਭ ਤੋਂ ਵੱਡਾ ਮੁੱਦਾ ਹੀ ਬੇਰੁਜ਼ਗਾਰੀ ਰਹੇਗਾ। ਬਾਕੀ ਭ੍ਰਿਸ਼ਟਾਚਾਰ ਜੋ ਵੀ ਹੈਗਾ, ਇਹ ਤਾਂ ਤਕਰੀਬਨ ਸ਼ੁਰੂ ਤੋਂ ਚੱਲਿਆ ਆ ਰਿਹਾ, ਅੱਗੇ ਖਤਮ ਹੋਏਗਾ ਨਹੀਂ ਹੋਏਗਾ, ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਹਲਕਾ ਡੇਰਾ ਬਸੀ ਵਾਸਤੇ ਕਿਆ ਸੋਚਿਆ ਆਪਨੇ?
ਹਲ
ਮੇਨ ਜਿਹੜਾ ਉਰੇ ਹੈਗਾ ਪੋਲਿਊਸ਼ਨ ਦਾ ਬਹੁਤ ਬੜਾ ਮੁੱਦਾ ਉਰੇ ਰਿਹਾ, ਸਾਰੀਆਂ ਸਰਕਾਰਾਂ ਆਉਂਦੀ ਰਹੀਆਂ, ਪਰ ਇਹਦਾ ਕੁਛ ਵੀ ਨਹੀਂ ਹੋਇਆ।
ਸਰ, ਇਸ ਤਰ੍ਹਾਂ ਹੈ, ਸਭ ਤੋਂ ਪਹਿਲਾਂ ਗੱਲ ਤਾਂ ਇਹ ਹੈ ਕਿ ਮੈਂ ਇੱਕ ਪੱਤਰਕਾਰ ਦੇ ਤੌਰ 'ਤੇ ਡੇਰਾ ਬਸੀ ਦੇ ਵਿੱਚ ਪਹਿਲਾਂ ਹੀ ਸੇਵਾਵਾਂ ਨਿਭਾ ਰਿਹਾ। ਹਰ ਮੁੱਦੇ ਦਾ ਪਤਾ ਹੈ ਕਿ ਕਿਹੜੇ ਮੁੱਦੇ ਜਿਹੜੇ ਨੇ ਸਾਡੇ ਲੀਡਰ ਉਹਨਾਂ ਨੂੰ ਦੂਰ ਨਹੀਂ ਕਰ ਸਕੇ। ਲੋਕਾਂ ਦੇ ਵਿੱਚ ਜਾ ਕੇ ਲੋਕਾਂ ਤੋਂ ਵੋਟਾਂ ਲੈ ਕੇ ਤਾਂ ਆਪਣੇ ਆਪਣੇ ਘਰ ਬੈਠ ਕੇ ਜਾ ਕੇ ਜਿੱਤ ਵੀ ਗਏ, ਉਹਨਾਂ ਨੂੰ ਲੋਕਾਂ ਨੇ ਸਰਪ੍ਰਸਤੀਆਂ ਵੀ ਦੇ ਦਿੱਤੀਆਂ, ਪਰ ਕਿਸੇ ਵੀ ਚੀਜ਼ ਨੂੰ ਸੁਧਾਰ ਦੇ ਵਿੱਚ ਨਹੀਂ ਲਿਆ ਸਕੇ। ਪਰ ਮੈਂ ਇਹ ਵਾਅਦਾ ਕਰਦਾ ਕਿ ਜਲਦ ਤੋਂ ਜਲਦ ਲੋਕਾਂ ਦੇ ਹਰ ਮੁੱਦੇ ਨੂੰ ਸਰਕਾਰ ਤੱਕ ਪਹੁੰਚਾ ਕੇ ਸਮਾਧਾਨ ਕਰਨ ਦੀ ਕੋਸ਼ਿਸ਼ ਕਰਾਂਗਾ।
ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ?
ਸਰ, ਸਰਕਾਰ ਦੀ ਕਾਰਗੁਜ਼ਾਰੀ ਤਾਂ ਮੈਂ ਕੁਛ ਨਹੀਂ ਦੇਖ ਸਕਦਾ, ਸਰਦਾਰ ਸਰਕਾਰ ਦੀ ਕਾਰਗੁਜ਼ਾਰੀ ਤਾਂ ਆਮ ਪਬਲਿਕ ਦੇਖ ਰਹੀ ਹੈ। ਅੱਜ ਜਿਹੜੇ ਲੋਕ ਬਦਲਾਵ ਦੇ ਨਾਮ 'ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀਗੀਆਂ, ਠੀਕ ਹੈ, ਉਹਨਾਂ ਨੂੰ ਖੁਦ ਪਤਾ ਵੀ ਕਿੰਨਾ ਕੁ ਬਦਲਾਵ ਆਇਆ ਹੋਇਆ। ਜਿਹੜੇ ਲੋਕ ਬਦਲਾਵ ਦੇ ਨਾਮ 'ਤੇ ਆਪਣੀਆਂ ਵੋਟਾਂ ਪਾ ਕੇ, ਕਿਉਂਕਿ ਸਾਡੇ ਜਿਹੜੇ ਲੋਕ ਨੇ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਬਦਲਿਆ, ਠੀਕ ਹੈ, ਉਹਨਾਂ ਨੇ ਆਪਣੀ ਜ਼ਮੀਨੀ ਲੈਵਲ ਬਦਲਣ ਦੀ ਕੋਸ਼ਿਸ਼ ਕੀਤੀ ਸੀ, ਜੋ ਕਿ total M L A Aam Aadmi party ਦੇ ਜ਼ਮੀਨੀ ਲੈਵਲ ਨੂੰ ਬਦਲਣ ਦੇ ਵਿੱਚ ਫੇਲ ਰਹੇ ਨੇ। ਤੇ
ਡੇਰਾ ਬਸੀ ਹੋਮ ਟਾਊਨ ਹੈ ਤੁਹਾਡਾ ਜੀ, ਇੱਥੇ ਕੀ ਕਿਹੋ ਜਿਹੀਆਂ ਤੁਸੀਂ ਦਿੱਕਤਾਂ ਦਾ ਸਾਹਮਣਾ ਕਰਦੇ ਹੋ ਲੋਕਾਂ ਦੇ ਨਾਲ ਜੀ?
ਸਰ, ਮੈਂ ਇੱਕ ਪੱਤਰਕਾਰ ਹਾਂ, ਲੋਕਾਂ ਨੂੰ ਹਰ ਤਰੀਕੇ ਦੀ ਪਰੇਸ਼ਾਨੀ ਆ ਰਹੀ ਹੈ, ਹਰ ਤਰੀਕੇ ਦਾ। ਅੱਜ ਦਾ ਆਦਮੀ ਨਾ ਘਰ ਤੋਂ ਨਿਕਲਣ ਤੋਂ ਪਹਿਲਾਂ ਇਹੀ ਸੋਚਦਾ ਕਿ ਯਾਰ ਮੈਂ ਸ਼ਾਮ ਨੂੰ ਕੀ ਕਰਾਂਗਾ, ਕੀ ਨਹੀਂ ਕਰਾਂਗਾ। ਜਦੋਂ ਉਹ ਸ਼ਾਮ ਨੂੰ ਵਾਪਸ ਜਾਂਦਾ ਨਾ ਆਪਣਾ ਉਹੀ ਮਿਊ- ਮਾਯੂਸ ਚਿਹਰਾ ਲੈ ਕੇ, ਅਤੇ ਜੇਬ ਦੇ ਵਿੱਚ ਜਿਹੜਾ ਚਾਰ ਪੈਸੇ ਹੁੰਦੇ ਉਹਨਾਂ ਨੂੰ ਵੀ ਖਰਚ ਕਰਕੇ ਚਲੇ ਜਾਂਦਾ। ਪਰ ਮੈਂ ਇੰਨਾ ਕੁ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਜਿਹੜਾ ਬੰਦਾ ਘਰ ਤੋਂ ਬਾਹਰ ਨਿਕਲੇ ਤਾਂ ਸ਼ਾਮ ਨੂੰ ਦੋ ਚਾਰ ਸੌ ਪੰਜ ਸੌ ਰੁਪਏ ਆਪਣੀ ਜੇਬ 'ਚ ਪਾ ਕੇ ਜ਼ਰੂਰ ਜਾਵੇ। ਮੈਂ ਇੰਨਾ ਕੁ ਜ਼ਰੂਰ ਦਾਅਵਾ ਕਰਦਾ ਕਿ ਲੋਕਾਂ ਦੇ ਨਾਲ ਮਿਲ ਕੇ ਇਸ ਮੁਹਿੰਮ ਨੂੰ ਜ਼ਰੂਰ ਛੇੜੂੰਗਾ।